ਹਾਂਜੀ, ਕੀ ਨਾਮ ਹੈਗਾ ਤੇ ਕਿਹੜੇ ਪਿੰਡ ਦੇ ਵਿੱਚ ਇਹ ਕੀ ਕਾਰਵਾਈ ਹੋਈ ਹੈ?
ਮੈਂ ਸੁਖਵਿੰਦਰ ਸਿੰਘ ਬਾਰਨ, ਜ਼ਿਲ੍ਹਾ ਜਨਰਲ ਸਕੱਤਰ ਪਟਿਆਲਾ। ਇਹ ਅੱਜ ਅਸੀਂ ਇੱਥੇ ਪਟਿਆਲੇ ਦੇ ਜਾਹਲਾਂ ਪਿੰਡ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਕਿਸਾਨਾਂ ਤੇ ਤਸ਼ੱਦਦ ਕਰਕੇ, ਮਾਵਾਂ ਭੈਣਾਂ ਤੇ ਤਸ਼ੱਦਦ ਕਰਕੇ ਅੱਜ ਜ਼ਮੀਨਾਂ ਦੇ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਸੀਗੀਆਂ ਉਹਨਾਂ ਨੂੰ ਤਹਿਸ ਨਹਿਸ ਕਰਕੇ ਇਹ ਬਾਈਪਾਸ ਬਣਾਉਣ ਵਾਸਤੇ ਲੋਕਾਂ ਨਾਲ ਧੱਕੇ ਨਾਲ ਉਹਨਾਂ ਜ਼ਮੀਨਾਂ ਤੇ ਕਬਜ਼ੇ ਕਰੇ ਜਾ ਰਹੇ ਨੇ ਬਿਨਾਂ ਮੁਆਵਜ਼ਾ ਦਿੱਤੇ। ਤੇ ਇਹ ਜ਼ਮੀਨ ਹੈ ਜਿਹੜੀ ਆਪਣਾ ਜਾਹਲਾਂ ਪਿੰਡ ਦੀ 18 ਏਕੜ ਜ਼ਮੀਨ ਆ ਜਿਹੜੀ ਇਹ ਬਾਈਪਾਸ ਦੇ ਵਿੱਚ ਆਈ ਹੋਈ ਆ।
ਕਿੰਨੀ ਜ਼ਮੀਨ ਹੈ ਜੀ?
ਤੇ ਕਿਸਾਨਾਂ ਦੀ ਮੰਗ ਆ ਵੀ ਜਿਹੜੇ ਅਸੀਂ ਵਾਹੁੰਦੇ ਬੀਜਦੇ ਇਹਨੂੰ ਸਾਨੂੰ ਇਹ ਮੁਆਵਜ਼ਾ ਦਿੱਤਾ ਜਾਵੇ, ਪਰ ਅੱਜ ਤੱਕ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਤੇ ਪ੍ਰਸ਼ਾਸਨ ਇੱਕ ਗੱਲ ਕਹਿੰਦਾ ਕਿ ਜਿਹੜਾ ਤੁਹਾਡਾ ਮੁਆਵਜ਼ਾ ਅਸੀਂ ਉਹ ਕੋਰਟ ਦੇ ਵਿੱਚ ਜਮ੍ਹਾਂ ਕਰਾਵਾਂਗੇ, ਕਿਉਂਕਿ ਤੁਹਾਡੇ ਇਸ ਜ਼ਮੀਨ ਦੇ ਉੱਤੇ ਸਰਕਾਰ ਆਪਣਾ ਹੱਕ ਜਮਾਉਂਦੀ ਆ। ਕਿਸਾਨਾਂ ਦੀਆਂ ਚਾਰ ਪੀੜ੍ਹੀਆਂ ਹੋ ਗਈਆਂ ਇੱਥੇ ਇਹ ਜ਼ਮੀਨਾਂ ਨੂੰ ਆਬਾਦ ਕਰਿਆ ਤੇ ਇਹ ਕਾਬਜ਼ਦਾਰ ਨੇ ਤੇ ਲੋਨ ਵੀ ਲੈਂਦੇ ਨੇ ਇਹਦੇ ਤੇ।
ਪ੍ਰਧਾਨ ਜੀ, ਜ਼ਮੀਨ ਦੇ ਕਾਗਜ਼ਾਂ 'ਚ ਕਿਹਦੀ ਮਾਲਕੀ ਹੈਗੀ ਜ਼ਮੀਨ?
ਦੇਖੋ, ਮਾਲਕੀ ਫਿਲਹਾਲ ਇੱਥੇ ਕਿਸੇ ਦੀ ਨਹੀਂ ਦਿਖਾਈ ਜਾਂਦੀ ਜੀ, ਕਿਉਂਕਿ ਹੁਣ ਤੱਕ ਜਿਹੜਾ ਇੱਥੇ ਦਾ ਮਹੰਤ ਆ ਡੇਰੇ ਦਾ
ਕੀ ਨਾਮ ਕੀ ਹੈ ਜੀ?
ਆਤਮਾ ਰਾਮ, ਉਹ ਕਹਿੰਦੇ ਨੇ ਵੀ ਇਹ ਜ਼ਮੀਨ ਆ ਜਿਹੜੀ ਡੇਰੇ ਦੀ ਆ, ਅਸੀਂ ਇਸ ਦੇ ਮਾਲਕ ਹਾਂ। ਕਿਸਾਨਾਂ ਨਾਲ ਬਹੁਤ ਵਾਰ ਉਹਨਾਂ ਦਾ ਵੀ ਡਿਸਪਿਊਟ ਹੁੰਦਾ ਤੇ ਕੋਰਟ ਦੇ ਵਿੱਚ ਵੀ ਗਏ ਨੇ ਉਹ, ਤੇ ਕੇਸ ਕਿਸਾਨਾਂ ਦੇ ਤੇ ਉਹਨਾਂ ਦਾ ਚੱਲਦਾ ਸੀਗਾ।
ਉਹ ਕੇਸ 'ਚ ਚੱਲ ਰਿਹਾ, ਕੇਸ ਚੱਲ ਰਿਹਾ ਜੀ?
ਤੇ ਜਦੋਂ ਹੁਣ ਆਹ ਪਿਛਲੇ ਟਾਈਮ ਬਾਈਪਾਸ ਨਿਕਲਿਆ ਇੱਥੇ ਨੂੰ, ਉਹਦੀ ਬਾਈਪਾਸ ਦੇ ਵਿੱਚ ਜਦੋਂ ਇਹ ਜ਼ਮੀਨ ਆਈ 18 ਏਕੜ, ਉਸ ਟਾਈਮ ਕੋਰਟ ਦੇ ਵਿੱਚ ਸਰਕਾਰ ਵੀ ਖੜ ਗਈ ਜਾ ਕੇ, ਤੇ ਸਰਕਾਰ ਦਾ ਇਹ ਤਰਕ ਹੈ ਕਿ ਜਿਹੜੇ ਡੇਰੇ ਨੇ ਉਹ ਅਸੀਂ 1952 ਚ ਖਤਮ ਕਰ ਦਿੱਤੇ ਨੇ, ਕਿ ਡੇਰੇ ਦੀ ਇਹ ਕੋਈ ਜ਼ਮੀਨ ਨਹੀਂ, ਇਹ ਜ਼ਮੀਨ ਹੈ ਸਰਕਾਰ ਦੀ ਆ।
ਅੱਛਾ ਜੀ। ਤੇ ਹੁਣ ਬਾਈ ਜੀ ਕੀ ਅੱਜ ਸਵੇਰੇ ਕਿੰਨੇ ਕੁ ਬੰਦੇ ਅਰੈਸਟ ਕਰੇ ਨੇ ਤੇ ਸਵੇਰੇ ਕਿੰਨੇ ਕੁ ਵਜੇ ਦੀ ਕਾਰਵਾਈ ਹੈ?
ਇਹ ਸਵੇਰੇ ਘੱਟ ਤੋਂ ਘੱਟ ਕਿਸਾਨ ਤੇ ਮਾਵਾਂ ਭੈਣਾਂ ਸਾਡੀਆਂ 100 ਤੋਂ ਜ਼ਿਆਦਾ ਗ੍ਰਿਫਤਾਰੀਆਂ ਕਰ ਚੁੱਕੇ ਨੇ।
ਬਾਈਟ ਕਰ ਰਿਹਾ ਤੇਰੇ ਵਾਸਤੇ। ਨਾ ਨਾ, ਮੈਂ ਬਾਈਟ ਕਰ ਰਿਹਾ ਤੇਰੇ।
ਤਿੰਨ ਬੱਸਾਂ ਦੇ ਵਿੱਚ ਲੈ ਕੇ ਗਏ ਨੇ ਉਹਨਾਂ ਨੂੰ, ਤੇ ਛੋਟੀਆਂ ਗੱਡੀਆਂ 'ਚ ਵੀ ਕੁਝ ਸਾਡੇ ਕਿਸਾਨਾਂ ਤੇ ਮਾਵਾਂ ਭੈਣਾਂ ਨੂੰ ਲੈ ਕੇ ਗਏ ਨੇ।
ਕਿੱਥੇ ਲੈ ਕੇ ਗਏ ਨੇ ਜੀ?
ਇਹ ਹਾਲ ਤੱਕ ਸਾਨੂੰ ਕੋਈ ਪਤਾ ਨਹੀਂ।
ਹੁਣ ਅੱਗੇ ਦੀ ਕੀ
ਜਿਹੜੇ ਕਿਸੇ ਕਿਸਾਨ ਜਾਂ ਮਾਂ ਭੈਣ ਨਾਲ ਸਾਡੇ ਕੋਈ ਰਾਬਤਾ ਹੋਇਆ, ਉਹ ਕੁਛ ਬੱਸ, ਇੱਕ ਦੋ ਬੱਸ ਤਾਂ ਇੱਧਰ ਸੰਗਰੂਰ ਕੰਨੀ ਰੋਡਾਂ ਤੇ ਘੁਮਾਈ ਫਿਰਦੇ ਨੇ।
ਹੁਣ ਕਬਜ਼ਾ ਹੋ ਗਿਆ ਜੀ ਸ਼ੁਰੂ ਉਰੇ ਪਿੰਡ 'ਚ?
ਦੇਖੋ, ਇਹ ਕਰ ਰਹੇ ਨੇ, ਅਸੀਂ ਇਸ ਨੂੰ ਕਬਜ਼ਾ ਨਹੀਂ ਮੰਨਦੇ ਹੈਗੇ ਜੋ ਇਹ ਨਜਾਇਜ਼ ਕਰਦੇ ਨੇ।
ਅੱਛਾ, ਤੁਸੀਂ ਹੁਣ ਕੀ ਅੱਗੇ ਦੀ ਰਣਨੀਤੀ ਹੈ ਤੁਹਾਡੀ?
ਅੱਗੇ ਦੇਖੋ, ਅਸੀਂ ਸੂਬਾ ਟੀਮ ਤੱਕ ਇਹ ਗੱਲ ਪਹੁੰਚ ਗਈ ਆ, ਉਹ ਜਿਵੇਂ ਵੀ ਸਾਨੂੰ ਨਿਰਦੇਸ਼ ਦੇਣਗੇ ਪਟਿਆਲੇ ਜ਼ਿਲ੍ਹੇ ਵੱਲੋਂ ਅਸੀਂ ਉਸੇ ਤਰ੍ਹਾਂ।
ਕੋਈ ਜ਼ਖਮੀ ਹੋਇਆ ਜੀ?
ਜ਼ਖਮੀਆਂ ਦੀ ਹਲੇ ਪੂਰੀ ਕੋਈ ਜਾਣਕਾਰੀ ਨਹੀਂ, ਸਾਨੇ ਵੀਡੀਓ 'ਚ ਦੇਖਿਆ ਤੇ ਸਾਡੇ ਕਿਸਾਨ ਜ਼ਖਮੀ ਵੀ ਹੋਏ ਨੇ, ਉਹਨਾਂ ਨੂੰ ਕੁੱਟਿਆ ਮਾਰਿਆ ਗਿਆ।
ਤੇ ਬਾਈ ਜੀ ਕੋਈ ਪੁਲਿਸ ਨਾਲ ਕੋਈ ਤਕਰਾਰਬਾਜ਼ੀ ਹੋਈ ਹੋਵੇ ਤੇ?
ਪੁਲਿਸ ਤਾਂ ਦੇਖੋ ਜਦੋਂ ਆਉਂਦੀ ਆ, ਜਦੋਂ ਆਪਣੇ ਹੱਕ ਲੈਣ ਵਾਸਤੇ ਸਾਨੂੰ ਕਹਿਣਾ ਹੀ ਪੈਂਦਾ, ਤਾਂ ਤਕਰਾਰਬਾਜ਼ੀ ਤਾਂ ਜ਼ਰੂਰ ਹੁੰਦੀ ਆ।
ਤੇ ਬਾਈ ਜੀ ਪਹਿਲਾਂ ਵੀ ਕਿੰਨੀ ਵਾਰ ਕੋਸ਼ਿਸ਼ ਕਰੀ ਗਈ ਹੈਗੀ ਇਹਦੇ ਮਤਲਬ ਪੁਲਿਸ ਪਹਿਲਾਂ ਵੀ
ਅੱਜ ਇਹ ਚੌਥੀ ਪੰਜਵੀਂ ਵਾਰ ਇਹ ਇੱਥੇ ਪਹੁੰਚੇ ਨੇ।
ਧਰਨਾ ਚੱਲ ਰਿਹਾ ਸੀ ਉਰੇ?
ਧਰਨਾ ਲਗਾਤਾਰ ਦਿਨ ਰਾਤ ਇੱਥੇ ਮੋਰਚਾ ਚੱਲਦਾ ਸੀਗਾ।
3 ਮਹੀਨੇ ਤੋਂ ਚੱਲ ਰਿਹਾ ਜੀ। 3 ਮਹੀਨਿਆਂ ਤੋਂ।
ਹਾਂਜੀ।
ਤੇ ਹੁਣ ਜੀਰੀ ਕਿਹਦੇ ਵੱਲੋਂ ਲਾਈ ਗਈ ਸੀ, ਕਿਸਾਨਾਂ ਵੱਲੋਂ?
ਜੀਰੀ ਕਿਸਾਨਾਂ ਨੇ ਜਿਸ ਤਰ੍ਹਾਂ ਪਹਿਲਾਂ ਫਸਲਾਂ ਬੀਜਦੇ ਸੀਗੇ ਉਸੇ ਤਰ੍ਹਾਂ ਕਿਸੇ ਨੇ ਜੀਰੀ ਲਾਈ ਹੋਈ, ਕਿਸੇ ਨੇ ਕੱਖ ਵੀ ਬੀਜੇ ਹੋਏ ਨੇ। ਇਸੇ ਤਰ੍ਹਾਂ ਪਹਿਲਾਂ ਚਾਰ ਪੀੜ੍ਹੀਆਂ ਤੋਂ ਜਿਹੜਾ ਕੰਮ ਕਰਦੇ ਨੇ ਉਹ ਹੁਣ ਵੀ ਕਰ ਰਹੇ ਸੀਗੇ।
ਦੱਸਦੀ ਆ, ਉਹਦਾ ਪੁਲਿਸ ਵਾਲੇ ਨੇ ਸਾਰੇ ਫੜੇ ਨੇ।
ਡੰਡੇ ਚੱਕੋ, ਡੰਡੇ, ਆ ਜਾਓ ਮਾਰੇ ਡੰਡੇ। ਪ੍ਰਧਾਨ ਵਾਪਸ ਮੁੜੋ, ਘੇਰ ਲੈ, ਘੇਰ ਲੈ, ਘੇਰ ਲੈ, ਆ ਜਾਓ, ਆ ਜਾਓ, ਓਏ ਆ ਜਾਓ ਯਾਰ, ਆ ਜਾਓ। ਬਹੁਤ ਗਲਤ ਕਰ ਰਹੇ ਹੋ। ਆਪਾਂ ਇੱਥੇ ਹੀ ਰਹਿਣਾ ਹੈ ਬਾਈ, ਆਪਾਂ ਇੱਥੇ ਹੀ ਰਹਿਣਾ। ਬਹੁਤ ਗਲਤ ਕਰ ਰਹੇ ਹੋ ਬਾਈ, ਬਹੁਤ ਗਲਤ ਕਰ ਰਹੇ ਹੋ ਵੀਰੇ। ਪਤਾ ਕੀ ਗੱਲ ਹੈ ਬਾਈ, ਭਰਾ ਤਾਂ ਹੈਗੇ ਆ ਅਸੀਂ ਤੁਹਾਡੇ ਤੇ ਯਾਰ। ਨਹੀਂ ਨਹੀਂ,
ਜਿਹੜੇ ਤੁਸੀਂ ਇਹਨਾਂ ਨਾਲ ਹੋ ਰਹੇ ਹੋ
ਬਾਈ।
ਬਾਈ।